ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ। ਤੇ ਲਓ ਜੀ, ਟਾਈਮ 2:30 ਵੱਜ ਗਏ ਤੇ ਆਪਾਂ ਇੱਕ ਤੇ ਬਣਾਈਏ ਘੁੱਟ ਕੁ ਚਾਹ। ਜੋਧਾ ਦਾ ਡੈਡੀ ਤੇ ਸੁੱਤੇ ਆ, ਮੈਂ ਆਪਣੇ ਜੋਗੀ ਘੁੱਟ ਕੁ ਚਾਹ ਬਣਾਉਣੀ ਆ। ਤੇ ਨਾਲੇ ਕਰੀਏ ਸਬਜ਼ੀ ਭਾਜੀ ਦੀ ਹੌਲੀ ਹੌਲੀ ਤਿਆਰੀ, ਸਮਾਨ ਇੱਧਰ ਇਕੱਠਾ। ਨਾਲੇ ਮੈਂ ਲੂਣ ਵਾਲੇ ਚੌਲ ਬਣਾਉਣੇ ਆ ਤੇ ਨਾਲੇ ਸਬਜ਼ੀ ਚੀਰ ਕੇ ਚੂਰ ਕੇ। ਲਓ ਜੀ, ਨਿੱਕਾ ਜਿਹਾ ਧਰ ਲਿਆ ਮੈਂ ਫਰਾਈ ਪੈਨ ਤੇ ਘੁੱਟ ਕੁ ਬਣਾਉਣੀ ਚਾਹ, ਜ਼ਿਆਦਾ ਨਹੀਂ ਬਣਾਉਣੀ। ਇੱਧਰ ਆਪਣਾ ਬਣਾਉਣਾ ਅੱਜ ਭੜਥਾ। ਇਹ ਕਿਲੋ ਲਏ ਬੈਂਗਣ, ਫਰਿੱਜ ਚੋਂ ਕੱਢ ਕੇ ਰੱਖੇ। ਇੱਧਰ ਪਿਆਜ਼ ਤੇ ਆਹ ਲਏ ਮੈਂ ਪਰਮਲ। ਇਹ ਮੈਂ ਪਾਈਆ ਹੀ ਲਏ, ਇਹ ਤਾਂ ਖਾਂਦੇ ਨਹੀਂ ਚੱਜ ਨਾਲ ਕੋਈ ਵੀ। ਮੈਂ ਆਪਣੇ ਵਾਸਤੇ ਬਣਾਉਣੇ ਹੁਣ ਤਾਂ ਚੱਲ ਭੜਥਾ ਬਣਾ ਲੈਣਾ, ਸਵੇਰੇ ਬਣਾਉਂਗੀ। ਇਹਨਾਂ ਨੂੰ ਦੋ ਬਣਾ ਕੇ ਹੁਣ ਰੱਖ ਦਿੰਨੀ ਆ। ਤੇ ਮੈਂ ਹਾਂ ਉਹਦੇ ਵਿੱਚ ਪਾ ਲੈਣੀ ਚੌਲਾਂ 'ਚ ਆਲੂ ਤੇ ਪਿਆਜ਼। ਚਾਹ ਇੱਕ ਵਾਰੀ ਪੀ ਲਾਂ, ਕਿਉਂਕਿ ਮੈਂ ਸੁੱਤੀ ਉੱਠੀ, ਜਿੰਨਾ ਚਿਰ ਚਾਹ ਨਾ ਪੀਤੀ, ਓਨਾ ਚਿਰ ਨਹੀਂ ਕੰਮ ਕੋਈ ਵੀ ਹੋਣਾ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹੜੇ ਪੁਰਾਣੇ ਸੋਹਣੇ ਸੋਹਣੇ ਕਮੈਂਟ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਸਪੋਰਟ ਦੀ ਜ਼ਰੂਰਤ ਆ ਜੀ। ਚਲੋ ਜੀ, ਮੈਂ ਇੱਕ ਤੇ ਦੁੱਧ ਲੈ ਆਵਾਂ, ਇੱਕ ਇੱਧਰ ਡੱਬੇ 'ਚ ਖੰਡ ਪਾਉਣ ਵਾਲੀ ਆ ਵੀ, ਖੰਡ ਖਤਮ ਹੋ ਗਈ, ਇੱਕ ਪਾ ਲਈਏ। ਲਓ ਜੀ, ਖੰਡ ਤੇ ਮੈਂ ਲਿਆਈ ਪਾ, ਚਾਹ 'ਚ ਵੀ ਪਾਤੀ ਆਵੇ ਤੇ ਰੱਖ ਕੇ ਡੱਬੇ ਨੂੰ। ਆਹ ਲੈ ਆਈ ਨਾਲ ਹੀ ਚੌਲ ਕੱਢ ਕੇ, ਮੈਂ ਬਣਾਉਣੇ ਤੇ ਹੈਗੇ ਹੀ ਆ। ਚਾਹ ਰਿੱਝ ਗਈ ਆ। ਹੁਣ ਆਪਾਂ ਨਾਲ ਨਾਲ ਮੈਂ ਕਿਹਾ ਸਮਾਨ ਵੀ ਆ ਜਿਹੜਾ ਤਿਆਰੀ ਕਰ ਲਈਏ। ਚਾਹ ਰਿੱਝ ਗਈ, ਦੁੱਧ ਪੈ ਗਏ। ਆ ਵੀ ਮੈਨੂੰ ਚੇਤਾ ਆ, ਮੈਂ ਕਿਹਾ ਐਡਾ ਵੱਡਾ ਜਦੋਂ ਕੱਪ ਚਾਹ ਬਣਾਉਣਾ ਹੁੰਦਾ ਤੇ ਐਡਾ ਵੱਡਾ ਆਹ ਫਰਾਈ ਪੈਨ ਪਿੱਤਲ ਦੇ 'ਚ ਆਵੇ ਬਣਾਉਣੀ ਪੈਂਦੀ ਆ। ਨਾਲੇ ਆਹ ਨਿੱਕੀ ਜਿਹੀ ਤੜਕਣੀ ਕੱਢੀ ਪਈ ਸੀ ਪ੍ਰੈਸ ਕਾਊਂਟਰ 'ਚ, ਚੇਤਾ ਹੀ ਨਹੀਂ। ਤੇ ਨਾਲੇ ਆਹ ਮੈਂ ਅੱਜ ਫਰਾਈ ਪੈਨ ਕੱਢਿਆ, ਇਹ ਉਦੋਂ ਲਿਆਈ ਹਾਂ ਨਿੱਕਾ ਜਿਹਾ, ਕਿ ਕੱਪ ਚਾਹ ਬਣਾਉਣੀ ਹੋਵੇ ਤੇ ਬਣਾ ਲਈਦੀ। ਮੈਂ ਕਿਹੜੇ ਜੀਣੇ ਨੂੰ ਘੜੀ ਦਾ ਤੇ ਪਤਾ ਨਹੀਂ, ਕਿਹਦੇ ਵਾਸਤੇ ਛੱਡ ਕੇ ਜਾਣੀਆਂ ਚੀਜ਼ਾਂ, ਵੀ ਜਿੰਨਾ ਵਰਤਣੀਆਂ ਫੇਰ ਲਿਆਉਂਦੇ ਰਹਿਣਗੇ। ਜਿੰਨਾ ਚਿਰ ਜ਼ਿੰਦਗੀ ਆਪਾਂ ਤੇ ਵਰਤ ਗਏ।
ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮਹਾਰਾਜ ਤੇਰਾ ਹੀ ਆਸਰਾ ਹੈ। ਵਾਹਿਗੁਰੂ। ਚਲੋ ਜੀ, ਹੁਣ ਪੀਈਏ ਆਪਾਂ ਚਾਹ। ਨਾਲ ਆ ਲੈ ਜਾਣੀ ਬਾਟੀ ਤੇ ਨਾਲ ਕੱਪ 'ਚ ਪਾ ਕੇ ਚਾਹ ਅੰਦਰ। ਫਿਰ ਹੁਣ ਆਉਣੀ ਅੰਦਰੋਂ, ਫਿਰ ਨਾਲ ਤੇ ਆ ਬੈਂਗਣ ਧੋ ਕੇ ਚੰਗੀ ਤਰ੍ਹਾਂ ਚੀਰ ਕੇ, ਛਿੱਲਾਂ ਲਾਹ ਕੇ, ਇਹਨਾਂ ਸੁੰਡੇ ਸੰਡੇ ਦਾ ਪਤਾ ਲੱਗ ਜਾਂਦਾ। ਆਪਾਂ ਦੂਜੇ ਰੋਟ ਤੇ ਭੜਥਾ ਬਣਾਉਣਾ ਜਿੱਦਾਂ ਆਪਾਂ ਬਣਾਉਂਦੇ ਆ। ਅੱਗੇ ਪਿੰਡ ਹਾਂ ਜਦੋਂ, ਉਦੋਂ ਤੇ ਆਪਾਂ ਚੁੱਲ੍ਹੇ ਦੇ ਵਿੱਚ ਫੁਲਕੇ ਪਕਾ ਕੇ ਹਟਣੇ ਤੇ ਮਗਰੋਂ ਮੁੜ ਕੇ ਜਿਹੜੀ ਅੱਗ ਹੁੰਦੀ ਸੀ ਕੋਲਿਆਂ ਕਾਲਿਆਂ ਦੀ ਤੇ ਦੱਬ ਦੇਣੇ ਬੈਂਗਣ ਤੇ ਭੜਥਾ ਬਣ ਜਾਂਦਾ ਸੀ। ਇੱਕ ਵਾਰੀ ਮੈਂ ਇੱਕ ਦਿਨ ਬਾਲ ਕੇ ਬਣਾਇਆ, ਮੈਨੂੰ ਚੰਗਾ ਨਹੀਂ ਲੱਗਾ, ਉਹ ਪੋਪਲ ਜਿਹਾ ਬਣਦਾ, ਕਰਾਰਾਪਨ ਨਹੀਂ ਰਹਿੰਦਾ ਉਹ 'ਚ। ਇੱਦਾਂ ਜਿਹੜਾ ਭੜਥਾ ਜਿਹੜਾ ਇੱਦਾਂ ਕਰਾਰਾ ਬਣਦਾ, ਬਾਲਿਆ ਨਹੀਂ ਸੈੱਟ। ਪਿੰਡਾਂ ਵਾਲੀ ਮੌਜ ਤੇ ਨਹੀਂ ਲੱਭਣੀ ਹੁਣ, ਪਰ ਹੁਣ ਕੀ ਕਰੀਏ, ਮਜਬੂਰੀ ਆ, ਕੋਈ ਸ਼ੌਂਕ ਨਹੀਂ। ਚਲੋ। ਲਓ ਜੀ, ਚਾਹ ਬਣ ਗਈ, ਵੇਖੋ। ਆਹ ਨਿੱਕਾ ਜਿਹਾ ਇਹਨਾਂ ਫਰਾਈ ਪੈਨ ਆ 350 ਦਾ ਸਟੀਲ ਦਾ ਦਿੱਤਾ। ਹੁਣ ਚੇਤਾ ਆ ਗਿਆ ਵੀ ਪਰੋਂ ਲਿਆਂਦਾ ਸੀ ਇਹ, ਚੇਤਾ ਹੀ ਭੁੱਲਾ। ਲਓ ਜੀ, ਮੈਂ ਆਪਣੀ ਚਾਹ ਪਾ ਲਈ ਆ। ਇੱਕ ਕੱਪ ਵੈਸੇ ਬਚ ਗਿਆ। ਅਜੇ ਤੇ ਜੋਧੇ ਨੇ ਤੇ ਨਹੀਂ ਅਜੇ ਉੱਠਣਾ, ਡੈਡੀ ਉਹਦਾ ਉੱਠੂਗਾ ਤੇ ਪੀ ਲੂਗਾ। ਚਲੋ ਜੀ, ਆਪਾਂ ਚੱਲ ਗਏ ਅੰਦਰ, ਫਿਰ ਨਾਲੇ ਚੌਲ ਬਣਾ ਲੈਂਦੇ ਆਂ ਤੇ ਨਾਲ ਸਬਜ਼ੀ ਚੀਰ ਲਾਂਗੇ। ਹਵਾ ਆਉਣ ਡਈ ਬਹੁਤ ਸੋਹਣੀ। ਕੱਪੜੇ ਧੋਤੇ ਸੀ ਤੇ ਉਹ ਮੈਂ ਸੁੱਕਣੇ ਪਾ ਕੇ ਆਈ, ਸਵੇਰ ਦੇ ਬਾਲਟੀ 'ਚ ਪਏ ਸੀ। ਤੇ ਹੁਣ ਕੋਠੇ ਦੇ ਉੱਤੇ ਜਾਣਾ ਆਉਣਾ, ਇੱਕ ਤੇ ਕਾਹਲੋਂ ਬਹੁਤ ਜ਼ਿਆਦੀ, ਥੱਲੇ ਹੋਵੇ ਬੰਦਾ ਤੁਰਿਆ ਫਿਰਦਾ, ਲੀੜੇ ਸੁੱਕਣੇ ਪਾ ਦੇ ਲਾਹ ਲੇ। ਕੋਠੇ ਦੇ ਉੱਤੇ ਤੇ ਹੁਣ ਧਿਆਨ ਵੀ ਆ ਬਾਹਰ ਵੀ ਇਹ ਨਾ ਕਿਤੇ ਕਣੀਆਂ ਆ ਜਾਣ ਫੇਰ। ਸਵੇਰ ਦਾ ਤੇ ਮੀਂਹ ਪੈਣ ਡਿਆ। ਹੁਣ ਤੇ ਮਾੜਾ ਜਿਹਾ ਲੱਗਾ ਫਰਕਾ। ਤੇ ਮੈਂ ਕੱਪੜੇ ਪਾ ਕੇ ਆਈ ਆਂ, ਇਹਨਾਂ ਦੇ ਹੀ ਪਜਾਮੇ, ਕਮੀਜ਼, ਪੱਗਾਂ, ਜੋ ਸੌਂਦੇ ਮੇਰੇ ਦੋ ਤਿੰਨ ਸੂਟ। ਤੇ ਚਲੋ ਜੀ, ਹੁਣ ਆਪਾਂ ਚੱਲ ਗਏ ਅੰਦਰ, ਫਿਰ ਆਪਾਂ ਬਣਾਉਂਦੇ ਸਬਜ਼ੀ ਭਾਜੀ, ਭੜਥਾ ਭੁੜਥਾ ਕਰਦੇ ਆਂ ਤਿਆਰ ਤੇ ਨਾਲ ਚੌਲ ਬਣਾਉਂਦੇ ਲੂਣ ਵਾਲੇ। ਆ ਇੱਕ ਇੰਨਾ ਕੌਲਾ ਚੌਲਾਂ ਦਾ, ਤੇ ਇਹੋ ਹੀ ਪਾਉਣੇ ਕਿ ਦੋ, ਦੋ ਹੀ ਪਾਣੀ ਦੇ ਪਾਉਣੇ ਬਸ। ਤੇ ਇਹਦੇ ਨਾਲ ਚੌਲ ਵਧੀਆ ਬਣ ਜਾਣੇ, ਮਿਣ ਕੇ ਹੀ ਪਾਵਾਂਗੇ। ਲਓ ਜੀ, ਚੌਲ ਹੁੰਦਿਆਂ ਵੀ ਮੈਂ ਲਾ ਗਈ ਤੜਕਾ ਅੱਗੇ, ਤੇ ਆਪ ਮੈਂ ਚੱਲ ਗਈ ਅੰਦਰ। ਆ ਵੇਖੋ, ਚੌਲ ਆਵੇ ਬਣ ਚੱਲੇ। ਇਹਦੇ 'ਚ ਪਾਇਆ ਆਪਾਂ ਜੀਰਾ, ਪਿਆਜ਼, ਟਮਾਟਰ, ਹਰੀ ਮਿਰਚ ਤੇ ਆਲੂ। ਗੈਸ ਫੁੱਲ ਹੋ ਗਿਆ, ਘੱਟ ਕਰੀਏ। ਤੇ ਆਹ ਮੈਂ ਆਵੇ ਬੈਂਗਣ ਅੰਦਰ ਖੜ ਕੇ ਤੇ ਕੱਟ ਲਿਆਈ ਆ। ਤੇ ਇਹ 'ਚੋਂ ਖਰਾਬ ਵੀ ਨਿਕਲਿਆ। ਏਦਾਂ ਆਪਾਂ ਜਦੋਂ ਕੱਟਦੇ ਨਾ, ਫਿਰ ਇਹਦਾ ਖਰਾਬ ਦਾ ਵੀ ਪਤਾ ਲੱਗ ਜਾਂਦਾ। ਉੱਦਾਂ ਜਦੋਂ ਆਪਾਂ ਬਣਾਉਂਦੇ ਫਿਰ ਉਹ ਤੁਹਾਨੂੰ ਪਤਾ, ਉਹ ਤੇ ਫਿਰ ਵਿੱਚ ਹੀ ਚੰਗਾ ਜਿਹਾ ਨਹੀਂ ਲੱਗਦਾ ਏਦਾਂ। ਤੇ ਹੁਣ ਇਹਨਾਂ ਨੂੰ ਮੈਂ ਨਾ ਸੀਟੀਆਂ ਮਰਵਾ ਲਾਂ।
ਇਹ ਰਾਤ ਕਚਾਲੂ ਉਬਾਲੇ ਸੀ ਨਾ ਆਪਾਂ। ਇਹਦੇ ਵਿੱਚ ਆਪਾਂ ਥੋੜ੍ਹਾ ਕੁ ਤੇਲ ਪਾ ਕੇ ਤੇ ਜੇ ਇੱਦਾਂ ਰੱਖੇ ਨਾ ਹੁਣ ਆਪਾਂ, ਫਿਰ ਇਹ ਤੁਹਾਨੂੰ ਪਤਾ ਵਾ ਇਹ ਕਾਲੇ ਜਿਹੇ ਹੋ ਜਾਣੇ ਬੈਂਗਣ। ਤੇ ਆਪਾਂ ਇਹ ਕੰਮ ਕਰਨਾ ਹੀ ਕਿਉਂ ਆ? ਤੇ ਇਹਨਾਂ ਨੂੰ ਆਪਾਂ ਮੈਂ ਕਿਹਾ ਪਾ ਕੇ ਇੱਥੇ ਧਰ ਦਿੰਦੇ ਆਂ। ਆਹ ਵੇਖੋ, ਇਹ ਗਲ ਜਾਣ ਐਨ ਪੂਰੇ ਤੇ ਫਿਰ ਪਿਆਜ਼ ਤੇ ਹਰੀ ਮਿਰਚ, ਟਮਾਟਰ ਭੁੰਨ ਕੇ ਤੇ ਫਿਰ ਆਪਾਂ ਪਾ ਦਾਂਗੇ। ਤੇ ਚਲੋ ਜੀ, ਆਪਣਾ ਭੜਥਾ ਬਣ ਕੇ ਤਿਆਰ। ਕੰਮ ਕਿੰਨਾ ਕੁ? ਇੱਕ ਤੇ ਸਰਵਾਈਕਲ ਦਾ ਕਰਕੇ ਮੋਢੇ ਨੇ ਜਾਨ ਖਾ ਲਈ, ਬਾਂਹ ਨੇ, ਇੰਨੀ ਬਾਂਹ ਦੁਖਦੀ, ਕਹਿਣ ਦੀਆਂ ਗੱਲਾਂ। ਬਹੁਤ ਸਰੀਰ ਹੁਣ। ਏਦਾਂ ਸਾਰਾ ਇੱਕ ਵਾਰੀ ਰਲਾ ਦਈਏ। ਗੈਸ ਕਰ ਦਿੰਦੇ ਆਪਾਂ ਘੱਟ, ਏਦਾਂ ਨਾਲੇ ਫਿਰ ਭੜਥਾ ਵਧੀਆ ਬਣ ਜੂਗਾ ਤੇ ਨਾਲੇ। ਚਲੋ ਜੀ, ਇਹਨਾਂ ਨੂੰ ਮੈਂ ਧੋ ਹੀ ਲਵਾਂ ਮਾੜੇ ਜਿਹੇ। ਮੁੜ ਕੇ ਪਿਆਜ਼ ਪਿਊਜ਼ ਚੀਰਦੇ। 6:30 ਹੁਣ ਨਿਕਲੂੰਗੀ ਬਾਹਰ। ਮੇਰਾ ਸ਼ੂਗਰ ਦਾ ਕਰਕੇ, ਬੀਪੀ ਦਾ ਕਰਕੇ ਜੀ ਨੂੰ ਕੁਛ ਬਹੁਤ ਹੁੰਦਾ। ਮੇਰਾ ਤੇ ਰਸੋਈ 'ਚ ਖਲੋਣ ਨੂੰ ਜੀ ਨਹੀਂ ਕਰਦਾ। ਮੈਂ ਜਦੋਂ ਰਸੋਈ 'ਚ ਆਉਂਦੀ ਹਾਂ, ਸਾਹ ਹੀ ਗੁੰਮ ਹੁੰਦਾ ਜਾਂਦਾ। ਇਹੋ ਸਰੀਰ ਔਂਤਰਾ ਲੋਹੇ ਵਰਗਾ ਸੀ, ਕਿਤੇ ਕੰਮ ਕਰਦੇ ਅੱਕੀ ਥੱਕੀ ਦਾ ਨਹੀਂ। ਉਹ ਹੁਣ ਸਰੀਰ ਜਿਹੜਾ ਕੰਮ ਨੂੰ ਵੇਖ ਕੇ ਰੋਣ ਆਉਂਦਾ। ਉਹ ਤੇ ਵਾਕਿਆ ਸਰੀਰ ਨਾਲ ਹੀ ਸਭ ਕੁਛ, ਜੇ ਸਰੀਰ ਨਹੀਂ ਤੇ ਕੁਛ ਵੀ ਨਹੀਂ। ਪਰ ਕੀ ਕਰੀਏ, ਹੁਣ ਮਜਬੂਰੀ ਕਰਨਾ ਪੈਣਾ। ਨਿਆਣਿਆਂ ਨੇ ਤੇ ਅਹਿਸਾਨ ਕਰ ਲਿਆ ਤੇ ਹੁਣ ਆਪਾਂ ਥੋੜ੍ਹਾ ਅਹਿਸਾਨ ਕਰਨਾ। ਨਹੀਂ ਤੇ ਜੇ ਰਲ ਮਿਲ ਕੇ ਕੰਮ ਕਰੀਏ ਤੇ ਕੰਮ ਤੇ ਸਾਡਾ ਕੁਛ ਵੀ ਨਹੀਂ ਆ। ਜਿੱਥੇ ਸ਼ਰੀਕੇ ਜਿੱਦਾਂ ਆ ਜਾਣ ਨਾ, ਉੱਥੇ ਫਿਰ ਰੱਬ ਰਾਖਾ। ਆਹ ਨਾ ਮੈਨੂੰ ਕਿਸੇ ਨੇ ਦੱਸਿਆ, ਇਹ ਮੈਂ ਲੱਗੀ ਭੇਣ, ਕਿਸੇ ਨੇ ਮੈਨੂੰ ਕਿਹਾ ਕੱਚ ਦੇ ਭਾਂਡੇ ਵਿੱਚ ਨਾ ਇੰਨੇ ਕੁ ਪਾ ਕੇ ਚਣੇ, ਜਿੰਨੇ ਕੁ ਆਪਾਂ ਖਾ ਲਈਏ ਸ਼ੂਗਰ ਵਾਸਤੇ, ਤੇ ਵਿੱਚ ਥੋੜ੍ਹੇ ਜਿਹੇ ਪਾਉਣੇ ਆ ਮੇਥੀ ਤੇ ਥੋੜ੍ਹੀ ਜਿਹੀ ਕਲੌਂਜੀ ਪਾ ਕੇ ਨਾ ਇਹਨਾਂ ਨੂੰ ਦੇਣਾ ਭੇ। ਫੁੱਲ ਜਿਹਾ ਗੜੀ ਹੋਵੇ।
ਇੰਨੇ ਕੁ ਪਾ ਲੈਣੇ ਮੇਥੇ ਚੁਟਕੀ ਦੇ ਵਿੱਚ, ਜਿੰਨੇ ਕੁ ਆ ਜਾਣ, ਜ਼ਿਆਦੇ ਨਹੀਂ। ਤੇ ਨਾਲ ਥੋੜ੍ਹੀ ਕੁ ਪਾਉਣੀ ਕਲੌਂਜੀ। ਬਸ ਥੋੜ੍ਹੀ ਕੁ ਪਾਉਣੀ ਕਲੌਂਜੀ। ਪਾ ਕੇ ਤੇ ਇਹਨਾਂ ਨੂੰ ਦੇਣਾ ਭੇਂ, ਤੇ ਇਹਨਾਂ ਦਾ ਪਾਣੀ ਜਿਹੜਾ ਪੀ ਲੈਣਾ ਵਾ, ਤੇ ਇਹ ਚੀਜ਼ਾਂ ਜਿਹੜੀਆਂ ਇਹ ਵੀ ਖਾ ਲੈਣੀਆਂ, ਮੇਥੇ ਵੀ ਤੇ ਕਲੌਂਜੀ ਵੀ। ਉਹਨਾਂ ਨੇ ਕਿਹਾ ਮੈਨੂੰ ਕਿ 7 ਦਿਨਾਂ ਬਾਅਦ ਫਿਰ ਤੂੰ ਟੈਸਟ ਕਰਾ ਕੇ ਵੇਖੀਂ, ਜੇ ਤੇਰੇ ਨਾ ਸ਼ੂਗਰ ਉੱਡੂ ਤੇ ਫਿਰ ਕਹਵੀਂ। ਪਾਣੀ ਓਨਾ ਕੁ ਪਾਉਣਾ ਕਿ ਜਿੰਨਾ ਕੁ ਆਪਾਂ ਪੀ ਲੈਣਾ ਵਾ। ਗਲਾਸੀ ਤੇ ਕੋਈ ਮੈਨੂੰ ਲੱਭਦੀ ਨਹੀਂ ਹੁਣ, ਗਲਾਸੀਆਂ ਕਿੱਥੇ, ਅੱਗੇ ਆਪਾਂ ਪ੍ਰਾਹੁਣੇ ਆਇਆਂ ਤੋਂ ਗਲਾਸੀਆਂ ਲਿਆਉਂਦੇ ਹੁੰਦੇ ਹਾਂ। ਆਹ ਜੂਸ ਜਿਹੇ ਵਾਲਾ ਕੱਪ ਸੀ ਤੇ ਮੈਂ ਕਿਹਾ ਇਹਦੇ ਵਿੱਚ ਹੀ ਹੁਣ ਪਾ ਕੇ ਭੇਂ ਲੈਣੀ। ਫਿਰ ਬਾਲਟੀ ਭਰਨ ਵਾਲੀ ਆ, ਫਿਰ ਭਰਦੇ ਆਂ। ਇੱਕ ਵਾਰੀ ਮੈਂ, ਵਾਹਿਗੁਰੂ, ਗਰਮ ਬੜਾ ਢੱਕਣ ਆ। ਚੌਲ ਤਾਂ ਬਣ ਗਏ ਜੀ। ਲਓ, ਮਾੜਾ ਜਿਹਾ ਪਾਣੀ। ਇਹਨੂੰ ਹੁਣ ਮੈਂ ਗੈਸ ਨੂੰ ਘੱਟ ਕਰ ਦੇਣੀ ਬਿਲਕੁਲ। ਇਹਦੇ ਨਾਲ ਪਾਣੀ ਨਾ ਚੁੱਕੀਏ ਆਪਾਂ। ਆਹ ਮੈਂ ਸੁੱਕਦੇ ਤੇ ਰੱਖ ਦਿੰਦੀ, ਇਹਨਾਂ ਨੂੰ ਸਵੇਰੇ ਬਣਾਉਂਗੀ। ਚਲੋ, ਚੌਲ ਬਣੇ ਹੋਏ। ਹੁਣ ਬਸ ਇਹੋ ਰਹਿ ਗਏ ਆਪਣੇ ਪਿਆਜ਼ ਚੀਰਨ ਵਾਲੇ ਤੇ ਟਮਾਟਰ, ਮਿਰਚ। ਹੁਣ ਦੁੱਧ ਲਿਆਉਂਗੀ, ਫਿਰ ਚੀਰਾਂਗੇ। ਚਲੋ, ਇਹਨੂੰ ਵੀ ਇੱਥੇ ਰੱਖ ਦੇ। ਆ ਦਿੱਤੇ ਭੇਂ। ਸ਼ੂਗਰ ਵਾਸਤੇ ਮੈਨੂੰ ਕਿਸੇ ਨੇ ਦੱਸਿਆ, ਮੈਂ ਕਿਹਾ ਉੱਦਾਂ ਵੀ ਆਪਾਂ। ਤੇ ਚਲੋ ਜੀ, ਆਪਾਂ ਅੰਦਰ ਚੱਲ ਗਏ, ਫਿਰ ਆਪਾਂ ਓਨੇ ਚਿਰ ਨੂੰ ਨਾਲੇ ਆਪਣਾ ਭੜਥਾ ਬਣ ਜੂਗਾ ਤੇ ਫਿਰ ਆਪਾਂ ਆਉਂਦੇ ਆਂ। ਭੜਥੇ ਦੀ ਆਪਣੀ ਹੋ ਗਈ ਤਿਆਰੀ। ਇੱਧਰ ਹੁਣ ਮੈਂ ਕੱਟਾਂ ਹਰੀਆਂ ਮਿਰਚਾਂ, ਦੋ ਟਮਾਟਰ, ਪਿਆਜ਼ ਆ ਵੇਖੋ ਭੁੱਜਣ ਡਏ ਆ। ਤੇ ਆਹ ਮਿਰਚ ਮਸਾਲਾ ਤੇ ਇੱਧਰ ਆ ਭੜਥਾ ਜਿਹੜਾ ਆਪਾਂ ਬਣਾਇਆ, ਇਹਨੂੰ ਹੁਣ ਪਾਉਂਦੇ ਆਂ। ਤੇ ਚਲੋ ਲਾਈਏ ਆਪਾਂ ਤੜਕਾ, ਭੜਥਾ ਬਣਾਈਏ, ਕਿਸੇ ਖਾਈਏ, ਨਾਲ ਲਿਆਈਏ ਦਹੀਂ। ਅਜੇ ਦੁੱਧ ਲਿਆਉਣਾ, ਅਜੇ ਮੈਂ ਕਿਹਾ ਜਾਣਾ ਨਹੀਂ ਆ, ਲੇਟ ਹੀ ਜਾਣਾ। ਗਰਮੀ ਬੜੀ ਹੈ, ਜੀ ਨੂੰ ਕੁਛ ਬੜਾ ਹੁੰਦਾ। ਤੇ ਚਲੋ ਜੀ, ਮਿਰਚ ਮਸਾਲਾ ਪਾਈਏ ਭੜਥੇ 'ਚ ਆਪਾਂ।
ਭਾਈ ਲੱਡੂਆਂ ਵਾਲਾ ਆਵਾਜ਼ ਦਿੰਦਾ। ਸਾਡੇ ਇੱਥੇ ਲੋਕਾਂ ਨੇ ਭਾਈ ਗਝਾਇਆ ਵਾ ਕਈਆਂ ਘਰਾਂ ਨੇ, ਤੇ ਉਹ ਭਾਈ ਨੂੰ ਉਡੀਕਦੇ ਰਹਿੰਦੇ, ਸਬਜ਼ੀ ਨਹੀਂ ਬਣਾਉਂਦੀਆਂ ਬੀਬੀਆਂ। ਉਹਨਾਂ ਨੇ ਲੱਡੂ ਲੈ ਲੈਣੇ ਤੇ ਲੱਡੂਆਂ ਦੇ ਨਾਲ ਪ੍ਰਸ਼ਾਦੇ ਛਕ ਲੈਣੇ ਰਾਤ ਨੂੰ। ਆਂਹਦਾ ਨਾ ਧਰਨ ਕਰਨ ਕੌਣ, ਧਰੇ ਕਰੇ ਕੌਣ? ਮੈਂ ਤੇ ਸਵੇਰੇ ਨਹੀਂ ਸਬਜ਼ੀ ਬਣਾਈ ਤੇ ਜੋ ਸੋ ਗੱਲਾਂ ਕਰਦਾ ਜਾਂਦਾ ਸੀ, ਇਹ ਕੀ ਹੋ ਗਿਆ ਇਹ? ਸਾਡੇ ਪਰਿਵਾਰ ਨੂੰ ਸਬਜ਼ੀ ਜਿਹੜੀ ਚਾਹੀਦੀ ਚਾਹੀਦੀ, ਭਾਵੇਂ ਸੁੱਕੀ ਹੋਵੇ ਤੇ ਭਾਵੇਂ ਦੂਜੀ। ਫਿਰ ਮੈਂ ਚਾਹ ਨਾਲ ਪਰੌਂਠੀਆਂ ਲਾਹ ਕੇ ਦਿੱਤੀਆਂ, ਮੈਂ ਕਿਹਾ ਚੱਲ ਹੁਣ ਖੁਸ਼ ਹੋ ਕੇ ਖਾ ਲੈ, ਦਹੀਂ ਤਾਂ ਖਾਣਾ ਨਹੀਂ। ਲਓ ਜੀ। ਵੱਧ ਤੋਂ ਵੱਧ ਵੀਡੀਓ ਵੇਖੋ, ਸਪੋਰਟ ਕਰੋ ਚੈਨਲ ਨੂੰ। ਵੀਡੀਓ ਬਹੁਤ ਘੱਟ ਵੇਂਹਦੇ ਜੀ। ਲੂਣ ਆਪਾਂ ਦਿੱਤਾ ਪਾ, ਆਪਾਂ ਲੂਣ ਹੋਰ ਨਹੀਂ ਪਾਉਣਾ, ਕਿਉਂਕਿ ਫਿਰ ਲੂਣ ਜਿਹੜਾ ਜ਼ਿਆਦਾ। ਹਲਦੀ ਪਾ ਦਈਏ ਤੇ ਦੇਗੀ ਮਿਰਚ, ਮਸਾਲਾ ਆਪਾਂ ਥੋੜ੍ਹਾ ਹੀ ਪਾਉਣਾ, ਥੋੜ੍ਹੀ ਕੁ ਲਾਲ ਮਿਰਚ ਪਾ ਦਈਏ। ਮਸਾਲਾ ਆਪਾਂ ਥੋੜ੍ਹਾ ਪਤਾ ਕਿਉਂ ਪਾਉਣਾ? ਕਿਉਂਕਿ ਗਰਮ ਵਾ ਤੇ ਬੈਂਗਣ ਜਿਹੜੇ ਉਹ ਵੀ ਤੁਹਾਨੂੰ ਪਤਾ ਗਰਮ ਹੁੰਦੇ ਆ। ਮੀਂਹ ਪੈ ਕੇ ਠੰਡਾ ਕੀ ਹੋਇਆ, ਉਹੀ ਆ ਗਿਆ। ਲਓ ਜੀ, ਮਿਰਚ ਮਸਾਲਾ ਗਿਆ ਰਲ। ਵਾਹਿਗੁਰੂ। ਕੱਲ੍ਹ ਡਏ ਸੀ ਦੁਕਾਨ, ਕੱਲ੍ਹ ਵੀ ਅਚਾਰ ਪਾਉਣ ਡੈ ਪਈ, ਸਮਾਨ ਸਮੂਨ ਰਲਾਉਣ ਡੈ ਪਈ। ਇੱਕ ਕਚਾਲੂ ਸੀ, ਮੈਂ ਜੋਧੇ ਨੂੰ ਕਿਹਾ, ਜੋਧੇ ਆਪਾਂ ਕਚਾਲੂਆਂ ਨਾਲ ਖਾ ਲਈਏ। ਲਓ, ਭੜਥਾ ਬਣ ਕੇ ਹੋ ਗਿਆ ਤਿਆਰ।
ਇੰਨਾ ਕੁ ਗੁੰਨ੍ਹ ਕੇ ਆਟਾ, 12-13 ਫੁਲਕਿਆਂ ਦਾ। ਤੇ ਜੋ ਡੈਡੀ ਨੇ ਤੇ ਇੱਕ ਜਾਂ ਦੋ ਫੁਲਕੇ ਖਾਣੇ, ਕਿਉਂਕਿ ਲੂਣ ਵਾਲੇ ਮੈਂ ਚੌਲ ਵੀ ਬਣਾਏ ਆ, ਉਹਨੇ ਤੇ ਚੌਲ ਖਾ ਲਏ। ਦੋ ਫੁਲਕੇ ਖਾਣੇ ਉਹਨੇ, ਉਹ ਵੀ ਜੇ ਉਹਨੂੰ ਭੜਥਾ ਸਵਾਦ ਲੱਗਾ ਜ਼ਿਆਦਾ ਤੇ। ਤੇ ਜੇ ਨਾਲ ਸਾਦਾ ਦਹੀਂ ਦੇ ਤਾ, ਫਿਰ ਉਹਨੇ ਇੱਕ ਹੀ ਖਾਣਾ। ਲਓ ਜੀ, ਆਟਾ ਵੀ ਆਪਾਂ ਮਰੋੜ ਲਿਆ, ਦੁੱਧ ਆਪਾਂ ਲੇਟ ਲਿਆਉਣਾ ਅੱਜ। ਇਹਨਾਂ ਨੂੰ ਮੈਂ ਕਿਹਾ ਜਦੋਂ ਤੁਸੀਂ ਸ਼ਹਿਰ ਹੀ ਲੈ ਕੇ ਗਏ ਉਦੋਂ ਲੈ ਆਇਓ। ਗਰਮੀ ਬੜੀ ਲੱਗਦੀ, ਮੈਂ ਤੁਰਿਆ ਨਹੀਂ ਜਾਂਦਾ, ਉਹ ਕਿੱਡੀ ਦੂਰ ਡੇਅਰੀ ਹੈ। ਲਓ ਜੀ। ਜਿਹੜੀ ਆਪਾਂ ਉਦਾਂ ਦਾਲ ਦੂਲ ਬਣਾਉਣੀ ਜਾਂ ਚਣਿਆਂ ਦੀ ਸਬਜ਼ੀ ਬਣਾਉਣੀ, ਉਹ ਝੱਟ ਬਣ ਜਾਂਦੀ। ਜਿਹੜੀ ਚੀਰਨਾ ਕਰਨਾ ਸਬਜ਼ੀ ਨੂੰ, ਉਹ 'ਚ ਟਾਈਮ ਲੱਗਦਾ। ਵਾਹ। ਆਟਾ ਆਪਾਂ ਕੱਢ ਲੈਣਾ ਕੌਲੇ 'ਚ, ਹੁਣ ਪਰਾਤ ਮਾਂਜਣੀ ਨਹੀਂ ਗੀ, ਹੁਣ ਸ਼ਾਮਾਂ ਕਰਨਾ। ਲਓ ਜੀ। ਲਓ ਜੀ, ਭੜਥਾ ਬਣ ਗਿਆ, ਆਟਾ ਗੁੱਝ ਗਿਆ। ਤੇ ਹੁਣ ਮੈਂ ਦੋ ਮਾਂਜ ਲਾਂ ਭਾਂਡੇ। ਵੇਖੋ ਭੜਥਾ, ਵੇਖੋ ਰੰਗ ਕਿੱਡਾ ਸੋਹਣਾ ਆ ਗਿਆ। ਮੈਂ ਕਿਹਾ ਸੀ ਇੱਕ ਵਾਰੀ ਨਾ ਤੇ ਇੱਧਰ ਆਟਾ, ਇਹਨੂੰ ਹੁਣ ਆਪਾਂ ਢੱਕ ਕੇ ਰੱਖ ਦਈਏ ਫਰਿੱਜ 'ਚ। ਤੇ ਕੜਾਹੀ ਵੀ ਢੱਕ ਦਈਏ। ਵੀਡੀਓ ਦਾ ਕਰੀਏ ਐਂਡ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ, ਮਿਲਾਂਗੇ ਕੱਲ੍ਹ।